ਤੁਸੀਂ ਸੁਣਨ ਜਾ ਰਹੇ ਹੋ ਨਾਵਲ Lota, ਜਿਸ ਦੇ ਲੇਖਕ ਨੇ Darshan Singh ਤੇ ਇਸ ਨੂੰ ਆਵਾਜ਼ ਦਿੱਤੀ ਹੈ Gurvinder Singh ਨੇ। ਤੁਸੀਂ ਸੁਣਨ ਜਾ ਰਹੇ ਹੋ ਨਾਵਲ Lota, ਜਿਸ ਦੇ ਲੇਖਕ ਨੇ Darshan Singh ਤੇ ਇਸ ਨੂੰ ਆਵਾਜ਼ ਦਿੱਤੀ ਹੈ Gurvinder Singh ਨੇ।
ਨਾਵਲ Lota. ਨਾਵਲਕਾਰ Darshan Singh. Surjit ਤੇ ਗੁਲਜ਼ਾਰ ਦੇ ਨਾਂ। ਯਾਰੀ ਲੱਗੀ ਤੇ ਲਵਾਤੇ ਤਖਤੇ, ਟੁੱਟੀ ਤਾਂ ਚੁਗਾਠ ਪੱਟ ਲਈ। ਬੋਲੀ। ਲੋਟਾਗਿਰੀ। ਜਿਵੇਂ ਅਸੀਂ ਇੱਧਰ ਗੜਵੀ ਜਾਂ ਗੜਵਾ ਵਰਤਦੇ ਹਾਂ, ਪਾਕਿਸਤਾਨ 'ਚ Lota ਵਰਤਿਆ ਜਾਂਦਾ ਹੈ। ਅਜੇ ਜਦੋਂ ਦੇਸ ਵੰਡਿਆ ਨਹੀਂ ਸੀ ਗਿਆ, ਆਪਣੀ ਸਿਆਸੀ ਪਾਰਟੀ ਬਦਲਣ ਵਾਲੇ ਬੰਦੇ ਨੂੰ Lota ਸੱਦਿਆ ਜਾਂਦਾ ਸੀ। ਮਤਲਬ ਸੀ ਕਿ ਇਸ ਬੰਦੇ 'ਚ ਲੋਟੇ ਵਾਂਗ ਇੱਕ ਥਾਂ ਤੋਂ ਰਿੜ ਦੂਜੀ ਥਾਂ ਪਹੁੰਚ ਜਾਣ ਦੀ ਰੁਚੀ ਹੈ। ਅਸੀਂ ਇੱਧਰ ਇਹੋ ਜਿਹੇ ਬੰਦੇ ਨੂੰ ਦਲ ਬਦਲੂ ਜਾਂ ਆਇਆ ਰਾਮ ਗਿਆ ਰਾਮ ਕਹਿੰਦੇ ਹਾਂ। ਪਹਿਲੀਆਂ 'ਚ ਪਾਰਟੀ ਬਦਲਣ ਦਾ ਵਰਤਾਰਾ ਬਹੁਤਾ ਇਲਾਕਾਈ ਪਾਰਟੀਆਂ 'ਚ ਦਿਸਦਾ ਸੀ। ਪਿਛਲੀ ਸਦੀ ਦੇ ਅਖੀਰ 60ਵਿਆਂ ਤੋਂ ਇਹ ਕੌਮੀ ਪਾਰਟੀਆਂ 'ਚ ਵੀ ਦਿਸਣ ਲੱਗ ਪਿਆ। ਹੁਣ ਤਾਂ ਇਹ ਨਿੱਤ ਦਾ ਨੇਮ ਬਣ ਗਿਆ। ਸਾਡੇ ਸਿਆਸਤਦਾਨ ਅਸੂਲਾਂ ਦੇ ਜੰਜਾਲ 'ਚੋਂ ਨਿਕਲ ਗਏ ਨੇ ਤੇ ਫੁਰਤੀ ਫੜ ਚੁੱਕੇ ਨੇ। ਇੱਕ ਪਾਰਟੀ ਤੋਂ ਦੂਜੀ ਪਾਰਟੀ 'ਚ ਪਹੁੰਚਣ 'ਚ ਪਲ ਨਹੀਂ ਲਾਉਂਦੇ। ਇਸ ਮਾਮਲੇ 'ਚ ਉਹਨਾਂ ਲੋਟੇ ਨੂੰ ਵੀ ਮਾਤ ਪਾ ਦਿੱਤਾ ਹੈ। ਆਪਣੇ ਇਸ ਨਾਵਲ 'ਚ ਮੈਂ ਉਹਨਾਂ ਦੀ ਇਸੇ ਲੋਟਾਗਿਰੀ ਨੂੰ ਹੀ ਚਿਤਰਨ ਦਾ ਯਤਨ ਕੀਤਾ ਹੈ। ਬਿਰਤਾਂਤ ਦਾ ਪਿਛੋਕੜ ਸੰਨ 2012 ਵਾਲੀਆਂ ਪੰਜ ਰਾਜਾਂ ਦੀਆਂ ਚੋਣਾਂ ਦਾ ਹੈ। ਸਭੋ ਪਾਤਰ ਕਲਪਿਤ ਨੇ। ਉਹ ਸਥਿਤੀਆਂ ਵੀ ਫਰਜ਼ੀ ਨੇ ਜਿਨ੍ਹਾਂ 'ਚੋਂ ਉਹ ਲੰਘਦੇ ਨੇ। Darshan Singh. ਨੋਟਿਸ। ਗੁਰਦਿਆਲ ਕੋਠੀ ਦੇ ਅੱਧ ਖੁੱਲ੍ਹੇ ਫਾਟਕੋਂ ਅੰਦਰ ਵੜਿਆ। ਪਹਿਲੀ ਕਿਆਰੀ ਕੋਲ ਹੀ ਅਟਕ ਗਿਆ। ਨਿਉ ਨੀਝ ਲਾ ਕੁਝ ਵੇਖਣ ਲੱਗਾ। ਅਚੰਭੇ ਨਾਲ ਉਹਦੇ ਬੁੱਲ੍ਹ ਅੱਡੇ ਗਏ। ਇੱਕ ਬੜਾ ਹੀ ਸੋਹਣਾ ਫੁੱਲ ਨਿਕਲਿਆ ਹੋਇਆ ਸੀ। ਅਜੇ ਪੂਰਾ ਨਹੀਂ ਸੀ ਖਿੜਿਆ। ਪੈਲ ਪਲਕੜਾ ਸੀ। ਪੂਰਾ ਖਿੜ ਕੇ ਉਹਨੇ ਹੋਰ ਵੀ ਸੋਹਣਾ ਲੱਗਣਾ ਸੀ। ਪੈਂਜੀ ਫੁੱਲ ਸੀ। ਕੁੱਤਾ ਫੁੱਲ। ਸਾਡੀ ਬੋਲੀ 'ਚ ਉਹਦਾ ਨਾਂ ਠੀਕ ਨਹੀਂ ਸੀ ਰੱਖਿਆ ਗਿਆ। ਉਹਦੇ ਰੰਗ ਗੂੜ੍ਹੇ ਸਨ। ਕੂਲਾ ਮਲੂਕ ਜਿਹਾ ਸੀ। ਗੁਰਦਿਆਲ ਨੇ ਉਹਨੂੰ ਅੱਖਾਂ 'ਚ ਵਸਾ ਲਿਆ ਤੇ ਅੱਗੇ ਟੁਰਿਆ। ਅਗਲੀ ਕਿਆਰੀ ਤੇ ਵੀ ਨਜ਼ਰ ਮਾਰੀ। ਉਹਦੀ ਪਤਨੀ ਗੁਰਦੀਪ ਦੂਰ ਵਰਾਂਡੇ 'ਚ ਖਲੋਤੀ ਉਹਦੇ ਵੱਲ ਵੇਖ ਰਹੀ ਸੀ। ਵਰਾਂਡਾ ਕੋਠੀ ਦੇ ਅੱਧ ਵਿਚਾਲੇ ਸੀ। ਅੱਧਾ ਬਾਗ ਪਿਛਵਾੜੇ ਸੀ। ਗੁਰਦਿਆਲ ਆਪਣੇ ਧਿਆਨ ਰਿਹਾ ਤੇ ਇੱਕ ਪਾਸੇ ਨਿਵਿਆ।
Sample complete. Ready to continue?